ਨੇ ਪੰਜਾਬ ਵਿੱਚ ਆਏ ਹੜ੍ਹਾਂ ਦੇ ਚੱਲਦਿਆਂ ਹੜ੍ਹਾਂ ਦੀ ਮਾਰ ਨਾਲ ਪ੍ਰਭਾਵਿਤ ਹੋਏ ਕਿਸਾਨਾਂ ਅਤੇ ਆਮ ਜਨਤਾ ਦੇ ਹੱਕ ਵਿੱਚ ਹੁਣ NRI ਵੀਰ ਵੀ ਅੱਗੇ ਆਏ ਹਨ, ਜਿਨ੍ਹਾਂ ਵੱਲੋਂ ਵੱਡੀ ਮਾਤਰਾ ਵਿੱਚ ਅਤੇ ਕਾਫੀ ਦਿਨਾਂ ਤੋਂ ਪਿੰਡ-ਪਿੰਡ ਜਾ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਜਿਸ ਦੇ ਚੱਲਦਿਆਂ ਵਰਲਡ ਕੈਂਸਰ ਵਾਲੇ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਵੀ ਅੱਜ ਅਜਨਾਲੇ ਦੇ ਕਈ ਸਰਹੱਦੀ ਖੇਤਰਾਂ ਵਿੱਚ ਜੋ ਹੜ੍ਹ ਪ੍ਰਭਾਵਿਤ ਸਨ ਵਿੱਚ ਮੈਡੀਕਲ ਕੈਂਪ ਅਤੇ ਰਾਸ਼ਨ ਸਮੱਗਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਅੱਜ 1000 ਦੇ ਕਰੀਬ ਕਿੱਟਾਂ ਵੰਡ ਰਹੇ ਹਨ, ਜੋ ਕਿ ਹਰ ਪਿੰਡ ਦੇ ਹਰ ਵਿਅਕਤੀ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਨੇ ਦੱਸਿਆ ਕਿ ਇਸ ਕਿੱਟ ਵਿੱਚ ਟਿਕਟ ਤੋਂ ਲੈ ਕੇ ਓਡੋਮਾਸ, ਟੁੱਥਪੇਸਟ ਅਤੇ ਖਾਣ ਪੀਣ ਦੀਆਂ ਸਾਰੀਆਂ ਸਮੱਗਰੀਆਂ ਹਨ। ਇਸ ਦੇ ਨਾਲ ਹੀ ਦਵਾਈਆਂ ਦੀ ਵੀ ਇੱਕ ਹਾਈਜੀਨਿਕ ਕਿੱਟ ਹੈ, ਜੋ ਪੈਰ ਜਾਂ ਹੱਥ ਗਲ ਜਾਂਦੇ ਹਨ ਪਾਣੀ ਵਿੱਚ ਰਹਿ ਕੇ, ਉਸ ਲਈ ਦਵਾਈ ਜੋ ਕਿ ਬਹੁਤ ਜਲਦ ਰਿਕਵਰ ਹੋ ਜਾਂਦੀ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਜੋ ਪਸ਼ੂ ਧਨ ਹੜ੍ਹ ਵਿੱਚ ਖਲੋਤੇ ਰਹੇ ਜਾਂ ਪਾਣੀ ਵਿੱਚ ਖਲੋਤਾ ਰਹਿਣ ਨਾਲ ਉਹਨਾਂ ਦੇ ਪੈਰ ਵੀ ਗਲ ਜਾਂਦੇ ਹਨ, ਉਹਨਾਂ ਵਾਸਤੇ ਵੀ ਇੱਕ ਸਪੈਸ਼ਲ ਦਵਾਈ ਉਹ ਲਿਆਏ ਹਨ, ਜੋ ਕਿ 2 ਦਿਨਾਂ ਵਿੱਚ ਵੀ ਰਿਕਵਰ ਕਰ ਦੇਵੇਗੀ। ਉਹਨਾਂ ਪੰਜਾਬੀਆਂ ਲਈ ਅਤੇ ਹਰ ਗੁਰਦੁਆਰਾ ਸਾਹਿਬ ਵਿੱਚ ਇਸ ਦੀ ਉਗਰਾਹੀ ਵੀ ਕੀਤੀ ਜਾ ਰਹੀ ਹੈ ਕਿ ਬਹੁਤ ਜਲਦ ਹੀ ਵੱਡੀ ਮਾਤਰਾ ਵਿੱਚ ਪੰਜਾਬ ਦੀ ਮਦਦ ਕੀਤੀ ਜਾਵੇਗੀ।
ਹਾਂ ਬਿਲਕੁਲ ਵੀਰ ਜੀ, ਇਹ ਕਿਰਪਾ ਗੁਰੂ ਦੀ ਹੈ, ਮੈਂ ਕੁਝ ਨਹੀਂ ਕਰ ਰਿਹਾ ਹੈਗਾ। ਅੱਜ ਕਹਿੰਦੇ ਇਨਸਾਨ ਨਾ ਮੈਂ ਕੱਢ ਦਿਓ, ਮੈਂ ਕੱਢ ਦਿਓ ਆਪਦੇ ਚੋਂ, ਦੋ ਲਫ਼ਜ਼ ਜ਼ਿੰਦਗੀ 'ਚ ਲੈ ਆਓ, ਕਦੇ ਫੇਲ ਨਹੀਂ ਹੋਵੋਗੇ। ਆਪਾਂ ਕਰ ਰਹੇ ਹਾਂ ਸਾਰੇ, ਤੁਸੀਂ ਕਰ ਰਹੇ ਹੋ, ਪਿੰਡਾਂ ਲੋਕ ਕਰ ਰਹੇ ਆ, ਮੈਂ ਕੌਣ ਹਾਂ? ਮੈਂ ਤਾਂ ਮਰ ਜੂੰ 10 ਸਾਲ ਨੂੰ, ਹੈ ਨਾ, ਇੰਨੀ ਕੁ ਜ਼ਿੰਦਗੀ ਬਾਕੀ ਹੋਣੀ ਹੈ, ਠੀਕ ਹੈ। ਮੈਂ ਨੇ ਮਾਰਤਾ, ਗੁਰੂ ਸਾਹਿਬ ਕਹਿੰਦੇ ਸੀ ਮੈਂ ਨਹੀਂ, ਆਪਾਂ ਕਰ ਰਹੇ ਹਾਂ, ਗੁਰੂ ਸਾਹਿਬ ਕਰ ਰਹੇ, ਉਹਦੀ ਕਿਰਪਾ, ਠੀਕ ਹੈ। ਗਲਤੀਆਂ ਸਾਡੀਆਂ, ਜਿਹੜੇ ਬੰਨ ਟੁੱਟੇ ਆ, ਗਲਤੀਆਂ ਸਾਡੀਆਂ, ਗੁਰੂ ਦੀ ਗਲਤੀ ਕੋਈ ਨਹੀਂ, ਸਾਡੀ ਗਲਤੀ ਹੈ, ਠੀਕ ਹੈ। ਅਸੀਂ ਇਨਸਾਨੀਅਤ ਤੋਂ ਗਲਤੀਆਂ ਹੋਈਆਂ, ਲਾਲਚ ਪੈ ਕੇ ਜਾਂ ਜਿਹੜੀ ਰੇਤ ਮਾਫੀਆ ਸੀ, ਕੱਟ ਲਏ ਡੈਮ, ਟਰੈਕਟਰ ਟਰਾਲੀਆਂ ਲੰਘਾਉਣ ਲਈ, ਲੋਕ ਡੁਬੋਤੇ ਵਿਚਾਰੇ। ਸਾਡੀਆਂ ਆਪਦੀਆਂ ਗਲਤੀਆਂ, ਕੋਈ ਮੰਨਣ ਨੂੰ ਤਿਆਰ ਨਹੀਂ, ਨਾ ਹੀ ਕੋਈ ਇਹਦੀ ਇਨਵੈਸਟੀਗੇਸ਼ਨ ਕਰਨੀ ਹੈ, ਨਾ ਹੀ ਕਿਸੇ ਨੇ ਕਰਨੀ ਹੈ, ਅਗਲੇ ਸਾਲ ਫੇਰ ਆ ਜਾਣੇ ਆ। ਕੋਈ ਇਹ ਤੋਂ ਸਿੱਖਣਾ ਵੀ ਨਹੀਂ, ਇਸ ਗਲਤੀ ਦੇ ਵਿੱਚੋਂ ਸਿੱਖੀਏ ਵੀ ਗਾਂਹ ਨੂੰ ਗਾਂਹ ਨੂੰ ਨਾ ਹੋਵੇ, ਠੀਕ ਹੈ। ਪਰ ਵਰਲਡ ਕੈਂਸਰ ਨਾਲ ਹੈ ਜੀ, ਸਾਡੇ ਪੰਜਾਬ ਦੇ ਭੈਣ ਭਰਾ ਹੈ।
ਸਰ, ਅੱਜ ਕੀ ਕੀ ਵੰਡ ਰਹੇ ਹੋ ਤੁਸੀਂ?
ਅੱਜ ਵੀਰ ਜੀ ਅਸੀਂ ਇੱਕ ਤਾਂ ਹਾਈਜੀਨ ਕਿੱਟ ਦੇ ਰਹੇ ਹਾਂ। ਹਾਈਜੀਨ ਕਿੱਟ ਦਾ ਮਤਲਬ ਵੀ ਹੁਣ ਬਿਮਾਰੀਆਂ ਕਿਹੜੀਆਂ ਫੈਲਣੀਆਂ, ਉਹ ਸਾਰੀਆਂ ਮੈਡੀਸਨਸ ਆ ਉਹਦੇ 'ਚ, ਹਰ ਘਰ ਨੂੰ ਦੇ ਰਹੇ ਹਾਂ। ਪ੍ਰੋਪਰ ਓਡੋਮਾਸ ਕਰੀਮ ਤੋਂ ਲੈ ਕੇ ਐਂਟੀਬਾਇਓਟਿਕਸ ਹੁੰਦੀਆਂ, ਸੰਨ ਗਲ ਜਾਂਦੇ ਆ ਉਂਗਲਾਂ ਦੇ, ਪੈਰਾਂ ਦੇ, ਮਾਵਾਂ ਭੈਣਾਂ ਪਾਣੀ 'ਚ ਤੁਰੀਆਂ ਫਿਰਦੀਆਂ ਰਹਿੰਦੀਆਂ। ਇੱਕ ਅਸੀਂ ਪਸ਼ੂਆਂ ਲਈ ਇੱਕ ਨਵੀਂ ਲੈ ਕੇ ਆਂਦੀ ਹੈ ਚੀਜ਼, ਜਿਹੜੇ ਮੱਝਾਂ ਗਾਵਾਂ ਨਾ ਪਾਣੀ 'ਚ ਖੜ੍ਹੀਆਂ, ਉਹਨਾਂ ਦੇ ਪੈਰ ਗਲ ਗਏ ਥੱਲਿਓਂ, ਇਨਫੈਕਸ਼ਨ ਹੋ ਗਈ, ਉਹਦੇ ਲਈ ਅੱਡ ਉਹ 1-2 ਦਿਨ 'ਚ ਹੀ ਠੀਕ ਕਰ ਦਿੰਦੇ ਆ, ਠੀਕ ਹੈ। ਹਰ ਕਿਸਮ ਦੀ ਮੈਡੀਸਨ ਹੈ ਅਤੇ ਹਰ ਕਿਸਮ ਦਾ ਘਰੇਲੂ ਸਮਾਨ, ਹਰ ਪਰਿਵਾਰ ਨੂੰ 2-2 ਬਲੈਂਕਟ ਦੇ ਰਹੇ ਆ, ਠੀਕ ਹੈ। ਮੱਛਰਦਾਨੀ ਲਾ, ਬਿਜਲੀ ਬੰਦ ਹੋ ਗਈ ਸੀ, ਉਹ ਸੋਲਰ ਸਿਸਟਮ ਦਿੱਤਾ ਜੀ ਵੀ ਘਰ 'ਚ ਚਾਨਣ ਤਾਂ ਹੋ ਜਾਏਗਾ। ਨੇਲ ਕਟਰ ਤੱਕ, ਟੁੱਥਪੇਸਟ ਤੱਕ, ਹਰ ਚੀਜ਼ ਪੂਰੀ ਘਰ ਦੀ ਕਿੱਟ ਬਣਾਈ ਹੈ, ਠੀਕ ਹੈ। ਐਂਡ ਖੁੱਲ੍ਹਾ ਦੇ ਰਿਹਾ, ਵੀ ਇਹ ਨਹੀਂ ਵੀ ਇੱਕ ਨੂੰ ਫੜਾਤਾ, ਨਹੀਂ, ਆਹ ਪੂਰੀ ਲਿਸਟ ਬਣੀ ਹੈ ਅਤੇ ਨਾਲ ਦੀ ਨਾਲ ਸਾਡਾ ਜੇ ਇਹ ਟਰੱਕ ਮੁੱਕ ਗਿਆ, ਇੱਕ ਹੋਰ ਆ ਜਾਊਗਾ।
ਸਰ, ਇਹ ਮਦਦ ਕਿੰਨੀ ਦੇਰ ਤੱਕ ਜਾਰੀ ਰਹੇਗੀ?
ਜਿੰਨੀ ਦੇਰ ਕੰਪਲੀਟ ਨਹੀਂ ਕਰਦੇ, ਛੱਡ ਕੇ ਨਹੀਂ ਭੱਜਾਂਗੇ ਅਸੀਂ, ਠੀਕ ਹੈ। ਮੈਨੂੰ ਕੋਈ ਮਿਨਿਸਟਰ ਮੁਨਿਸਟਰ ਜਿਹਾ ਦਿਸਿਆ ਨਹੀਂ ਫਿਰਦਾ, ਲਾਲ ਬੱਤੀਆਂ ਵਾਲੇ ਹੂਟਰ ਮਾਰਦੇ, ਹੈਂ, ਦਿਸਿਆ ਨੀ ਤੁਹਾਨੂੰ?
ਸਰ ਜੀ, ਮਿਨਿਸਟਰ ਉਦੋਂ ਹੀ ਆਉਂਦੇ ਨੇ ਜਦੋਂ ਨਾ ਵੋਟਾਂ ਲੈਣੀਆਂ ਹੋਣ।
ਚਲੋ ਕੋਈ ਨਹੀਂ ਯਾਰ, ਉਹ ਵੀ ਸਾਡੇ ਹੀ ਆ।
ਹੁਣ ਅਸੀਂ ਔਖੀ ਘੜੀ ਦੇ ਵਿੱਚ ਆ, ਹੁਣ ਪੰਜਾਬੀ ਹੀ ਸਾਡੇ ਆਪਣੇ ਭਰਾ ਜਿਹੜੇ ਆ ਉਹ।
ਹਾਂ, ਉਹ ਵੀ ਸਾਡੇ, ਹਾਂ, ਉਹ ਵੀ ਸਾਡੇ ਹੀ ਆ ਭੈਣ ਭਰਾ। ਬਸ ਮੈਂ ਇੱਕ ਸਭ ਨੂੰ ਕਹਿੰਦਾ ਮਿਲ ਕੇ ਚੱਲੋ ਆਪਾਂ ਪੰਜਾਬ ਇੱਕ ਟੀਮ ਪਰਿਵਾਰ ਦੇ ਤੌਰ। ਕਹਿੰਦੇ ਨਾ ਜੀ, ਜਦੋਂ ਕੋਈ ਮੁਸ਼ਕਲ ਪੈਂਦੀ ਹੈ, ਜਿਹੜਾ ਪਰਿਵਾਰ ਇਕੱਠਾ ਹੁੰਦਾ ਨਾ, ਉਹ ਦੁੱਖ ਚੋਂ ਨਿਕਲ ਜਾਂਦਾ। ਐਂਡ ਸਰਕਾਰ ਸੋਚਦੀ ਹੈ, ਦਿੱਲੀ ਸਰਕਾਰ ਵੀ ਸੋਚਦੀ ਵੀ ਇਹ ਪੰਜਾਬ ਵਾਲਿਆਂ ਨੇ ਕੀ ਕਰ ਲਿਆ, ਸਭ ਇਕੱਠੇ ਹੋ ਗਏ ਆਪਾਂ, ਠੀਕ ਹੈ। NRI world ਤਾਂ ਸਾਡੇ ਹਰ ਗੁਰੂ ਘਰ 'ਚ ਫੰਡ ਇਕੱਠਾ ਹੋ ਰਿਹਾ, ਹਰ ਬੰਦੇ ਨੂੰ ਅਸੀਂ ਰਿਪੋਰਟ ਦੇ ਰਹੇ ਹਾਂ ਵੀ ਕੀ ਕੀ ਸਾਨੂੰ ਪੁੱਛਦੇ ਵੀ ਕੀ ਚਾਹੀਦਾ ਹੋਰ, ਠੀਕ ਹੈ। ਆਪਣੇ ਸਨਮ ਕਾਹਲੋਂ ਜੀ ਸਾਡੇ ਐਂਬੈਸਡਰ ਆ ਵਰਲਡ ਕੈਂਸਰ ਦੇ, ਆਸਟ੍ਰੇਲੀਆ 'ਚ ਬੈਠੇ, ਤੇ ਮੈਨੂੰ ਡੇਲੀ 2 ਵਾਰੀ ਕਾਲ ਆਉਂਦੀ ਹੈ ਵੀ ਅੱਜ ਕਿੱਥੇ ਸੀ, ਕੀ ਕਰ ਰਹੇ। ਉਹਨਾਂ ਦਾ ਇਲਾਕਾ ਅਜਨਾਲਾ, ਉਹਨਾਂ ਨੂੰ ਜ਼ਿਆਦਾ ਚਿੰਤਾ ਹੈ। ਇਹਦਾ ਮਤਲਬ ਉਹ ਉੱਥੇ ਬੈਠੇ ਫਿਕਰ ਕਰੀ ਜਾਂਦੇ, ਦੱਸ ਕੀ ਭੇਜੀਏ, ਆਹ ਚੀਜ਼ ਦੀ ਲੋੜ, ਹੋਰ ਦੇਖੋ ਕੀ ਲੋੜ ਹੈ। ਦੇਖੋ ਜਿਹੜੇ ਲੋਕ ਕਹਿੰਦੇ ਦੱਸ ਹੋਰ ਕੀ ਚਾਹੀਦਾ, ਇਹਦਾ ਮਤਲਬ ਸਾਡੇ ਕੋਲ ਕਿਸੇ ਚੀਜ਼ ਦੀ ਸ਼ਾਰਟੇਜ ਨਹੀਂ ਹੈ, ਠੀਕ ਹੈ। ਐਂਡ ਅਸੀਂ ਤਾਂ ਅਰਦਾਸ ਕਰਦੇ ਹੁੰਦੇ ਹਾਂ ਵੀ ਸਾਡਾ ਸੰਸਕਾਰ ਪੰਜਾਬ 'ਚ ਹੋਵੇ, ਭਾਵੇਂ ਰਹਿੰਦਾ ਮੈਂ ਇੰਗਲੈਂਡ 'ਚ ਹਾਂ, ਮੈਂ ਕਹਿੰਦਾ ਯਾਰ ਇੱਥੇ ਹੀ ਆਣ ਕੇ ਮਰੀਏ, ਸਾਡੀ ਜਨਮ ਭੂਮੀ ਇਹੀ ਹੈ, ਉਹ ਤਾਂ ਕਰਮ ਭੂਮੀ ਹੈ, ਠੀਕ ਹੈ। ਪਰ ਫਿਰ ਵੀ ਮਿੱਟੀ ਨਾਲ ਪਿਆਰ ਹੈ, ਗਰਮੀ ਨਾਲ ਵੀ ਪਿਆਰ ਹੈ, ਮੁੜ ਕੇ ਨਾ ਪਸੀਨੇ ਨਾਲ ਵੀ ਪਿਆਰ ਹੈ। ਪਰ ਲੋਕਾਂ ਨੂੰ ਸਾਹਮਣਾ ਕਈ ਥਾਵਾਂ ਸਾਡੀਆਂ ਸਰਕਾਰਾਂ ਫੇਲ ਹੋ ਗਈਆਂ ਯਾਰ। ਮੈਂ ਤਾਂ ਲਫ਼ਜ਼ ਬੋਲੂੰਗਾ ਵੀ ਗਰੀਬ ਦੇ ਸਾਰੇ ਹੱਕ ਖਾ ਜਾਂਦੇ ਆ ਲੋਕ ਇੱਥੇ ਨਾ, ਅਤੇ ਰੇਤਾ ਵੀ ਖਾ ਜਾਂਦੇ ਆ ਨਾ, ਹਜਮ ਹੋ ਜਾਂਦਾ ਹੈ ਨਾ, ਰੇਤਾ ਵੀ ਖਾ ਜਾਂਦੇ ਆ, ਕੋਈ ਚੀਜ਼ ਛੱਡਦੇ ਹੀ ਨਹੀਂ ਗੇ, ਦਵਾਈਆਂ ਵੀ ਖਾ ਜਾਂਦੇ। ਇਸ ਕਰਕੇ ਹੁਣ ਕਿਸੇ 'ਤੇ ਭਰੋਸਾ ਨਹੀਂ ਕਰਦਾ। ਕੁਲਵੰਤ ਸਿੰਘ ਦਵਾਈਆਂ ਦੀ ਆਪ ਰਾਖੀ ਕਰ ਰਿਹਾ। ਕੋਈ ਗਨਮੈਨ ਹੈ ਮੇਰੇ ਨਾਲ? ਕੋਈ ਸਿਕਿਉਰਿਟੀ ਹੈ? ਕੌਣ ਗਨਮੈਨ ਹੈ? ਲੋਕ, ਪਬਲਿਕ। ਇਹ ਲੋਕ ਤੁਹਾਡੇ ਸਿਕਿਉਰਿਟੀ ਗਾਰਡ ਬਣ ਜਾਣ, ਤੁਸੀਂ ਕਦੇ ਨਹੀਂ ਮਰੋਗੇ। ਕਿੰਨਾ ਸਤਿਕਾਰ ਦਿੰਦੇ ਆ, ਕਿੰਨਾ ਪਿਆਰ ਦਿੰਦੇ ਆ, ਥਾਂ ਥਾਂ ਪਾਣੀ, ਕੋਈ ਲੱਸੀ, ਕੋਈ ਚਾਹ ਪਿਆ ਰਿਹਾ, ਰਾਈਟ। ਦੋਸਤੋ, ਮੈਨੂੰ ਕੋਈ ਕੰਪਲੇਂਟ ਨਹੀਂ ਜ਼ਿੰਦਗੀ ਦੇ ਵਿੱਚ। ਲੋਕ ਨਾ ਹਮੇਸ਼ਾ ਹੀ ਕਹਿੰਦੇ ਰਹਿੰਦੇ ਆ ਪ੍ਰੋਬਲਮ ਪ੍ਰੋਬਲਮ, ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇਗੇ। ਆਓ ਮਿਲ ਕੇ ਹੱਲ ਲੱਭੀਏ, ਅੱਛੇ ਕੰਮ ਕਰੋ, ਦੁਨੀਆ ਕਾਫਲੇ ਤੁਹਾਡੇ ਨਾਲ ਤੁਰ ਪੈਂਦੇ ਆ, ਠੀਕ ਹੈ। ਜਹਾਜ਼ ਦੇ ਵਿੱਚ ਉੱਡੇ ਆਉਂਦੇ ਨੂੰ ਕਿਸੇ ਨੇ ਮੇਰੀ ਜੇਬ 'ਚ ਕੋਈ ਡਾਲਰ ਪਾਏ, ਬਾਈ ਜੀ ਸਾਨੂੰ ਪਤਾ ਲੱਗ ਗਿਆ, ਕਹਿੰਦੇ ਤੂੰ ਫਲੱਡ ਵਾਲਿਆਂ ਜਾਣਾ, ਠੀਕ ਹੈ। ਚਾਹ ਦੇ ਢਾਬੇ ਵਾਲਾ ਚਾਹ ਪੀਤੀ, ਕਹਿੰਦਾ ਮੈਂ ਪੈਸੇ ਨਹੀਂ ਜਿੱਥੋਂ ਉੱਥੋਂ ਲੈਣੇ। ਮੈਂ ਕਿਹਾ ਯਾਰ ਤੂੰ ਤਾਂ ਪਹਿਲਾਂ ਹੀ ਗਰੀਬ ਹੈ, ਤੇਰਾ ਘਰ ਹੈ ਚਾਹ ਦੇ ਕੱਪ ਨਾਲ ਚੱਲਦਾ। ਵੀਰ ਜੀ 10 ਰੁਪਏ ਦਾ ਮਤਲਬ ਨਹੀਂ, ਇਹ ਪਿਆਰ ਆ ਉਹ 10 ਰੁਪਏ 'ਚ ਸੋਚ ਸਕਦੇ ਆ। ਹੈਂ, ਇਹ ਸਾਡੀ ਪੰਜਾਬ ਦੇ ਲੋਕਾਂ ਦੀ ਹਿੰਦੂ ਸਿੱਖ ਪਰਿਵਾਰ ਏਕਤਾ, ਯੂਨਿਟੀ ਹੋਣੀ ਸਾਡੀ ਬਹੁਤ ਜ਼ਰੂਰੀ ਹੈ। ਮਿਲ ਕੇ ਰਿਹਾ ਕਰੋ, ਰਾਜਨੀਤਿਕ ਪਾਰਟੀਆਂ ਰੱਖੋ ਪਾਸੇ ਦੋਸਤੋ, ਇੱਕ ਦੂਜੇ ਨੂੰ ਫੜਿਓ। ਆਹ ਗੁਆਂਢ 'ਚ ਜੇ ਪਾਣੀ ਆਇਆ ਤਾਂ ਗੁਆਂਢੀ ਨੇ ਗੁਆਂਢੀ ਦੀ ਸਾਰ ਲੈਣੀ ਹੈ, ਅਤੇ ਗੁਆਂਢੀ ਨਾਲ ਤੁਸੀਂ ਲੜਾਈ ਝਗੜੇ ਨਾ ਕਰੋ, ਠੀਕ ਹੈ। ਪਿੰਡਾਂ ਵਾਲਿਆਂ ਦੇ ਵਿੱਚ ਵਾਕਈ ਰੱਬ ਦੇਖ ਲਿਆ ਮੈਂ ਤਾਂ। ਮੈਂ ਗੁਰਦੁਆਰੇ ਮੰਦਿਰ 'ਚ ਰੱਬ ਨਹੀਂ ਦੇਖਿਆ, ਪਿੰਡਾਂ 'ਚ ਦੇਖ ਲਿਆ, ਘਰ 'ਚ ਰੱਬ ਹੈ। ਕੀ ਸਾਨੂੰ ਨਾ ਅੱਛਾ ਕਹੋ, ਇਹ ਘਰ ਵਾਲਿਆਂ ਨੂੰ ਕਹੋ ਜਿਨ੍ਹਾਂ ਨੇ ਸਾਨੂੰ ਸਾਰੀਆਂ ਸਹੂਲਤਾਂ ਦੇ ਦਿੱਤੀਆਂ ਵੀ ਇੱਥੇ ਲਾਓ ਦਵਾਈ ਦਾ ਲੰਗਰ ਆ, ਸਾਰਾ ਕੁਝ ਵੰਡੋ ਬਾਂਟ ਕੇ। ਆਪ ਪਾਣੀ ਨਾਲ ਵਿਚਾਰੇ ਡੁੱਬੇ ਪਏ ਆ, ਕਹਿੰਦੇ 5-5 7-7 ਫੁੱਟ ਘਰ ਦੇ ਵਿੱਚ ਪਾਣੀ ਸੀ ਅਤੇ ਸਾਡਾ ਲੰਗਰ ਵਿੱਚ ਲਵਾਈ ਬੈਠੇ ਘਰ ਦੇ। ਇਦੋਂ ਉੱਚਾ ਕੀ ਹੋ ਸਕਦਾ ਹੈ ਨਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਪੰਜ ਦਰਿਆਵਾਂ ਦੀ ਧਰਤੀ ਹੈ, ਐਂਡ ਦਰਿਆਵਾਂ ਦਾ ਖਰਾਬਾ ਸਾਡੇ ਲੀਡਰਾਂ ਨੇ ਕੀਤਾ ਜਿਨ੍ਹਾਂ ਨੇ ਰੇਤਾ ਵੇਚਿਆ। ਧੰਨਵਾਦ।
ਠੀਕ ਸਰ।
ਸਾਡੇ ਹੜ੍ਹ ਦੇ ਕਾਰਨ ਸਾਡੇ ਨਗਰ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਵੀ ਹੋ ਰਹੀ ਸੀ ਅਤੇ ਹੜ੍ਹ ਦੇ ਕਾਰਨ ਬਹੁਤ ਜ਼ਿਆਦਾ ਘਰਾਂ ਦਾ ਨੁਕਸਾਨ ਹੋਇਆ। ਇੱਥੋਂ ਤੱਕ ਕਿ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਵਰਤਣ ਵਾਲੀਆਂ ਚੀਜ਼ਾਂ ਸੀ, ਉਹ ਵੀ ਨਹੀਂ ਸੀ। ਪਰ ਇਹ ਜੋ ਸਾਡੇ ਵਿੱਚ ਸੰਸਥਾ ਵਾਲੇ ਪਹੁੰਚੇ ਹਨ, ਉਹਨਾਂ ਦਾ ਅਸੀਂ ਪੂਰੇ ਦਿਲ ਤੋਂ ਧੰਨਵਾਦ, ਉਹਨਾਂ ਦਾ ਸ਼ੁਕਰ ਕਰਦੇ ਹਾਂ ਕਿ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਸਾਡੇ ਨਗਰ ਦੇ ਵਾਸਤੇ ਇਹ ਸਾਰੀਆਂ ਸਾਡੇ ਘਰਾਂ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ, ਉਹ ਲੈ ਕੇ ਆਏ ਨੇ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਡੇ ਨਗਰ ਦੇ ਵਾਸਤੇ, ਸਾਡੇ ਘਰਾਂ ਦੇ ਵਾਸਤੇ, ਸਾਡੇ ਚੀਜ਼ਾਂ ਵਰਤਣ ਦੇ ਵਾਸਤੇ ਸਾਰਾ ਕੁਛ ਲੈ ਕੇ ਆਏ ਨੇ। ਅਤੇ ਪੂਰੇ ਨਗਰ ਦੇ ਵੱਲੋਂ ਮੈਂ ਪੂਰੇ ਦਿਲ ਤੋਂ ਇਹ ਸਾਰੀ ਟੀਮ ਦਾ, ਜੋ ਸਾਡੇ ਵਿੱਚ ਸਮਾਨ ਲੈ ਕੇ ਆਏ ਨੇ, ਇਹਨਾਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਵਾਂ, ਸ਼ੁਕਰ ਕਰਦਾ ਵਾਂ, ਕਿਉਂਕਿ ਇਹ ਅਸੀਂ ਇਹਨਾਂ ਚੀਜ਼ਾਂ ਨੂੰ ਅਸੀਂ ਵਰਤਣ ਤੋਂ ਤਰਸਦੇ ਸੀ ਅਤੇ ਇਹਨਾਂ ਨੇ ਇਸ ਬੜੇ ਵੱਡਾ ਉਪਰਾਲਾ ਕੀਤਾ ਵਾ, ਸਾਡੇ ਵਿੱਚ ਇਹ ਸਾਰਾ ਸਮਾਨ ਲੈ ਕੇ ਆਏ ਨੇ ਅਤੇ ਸਾਡੇ ਵਿੱਚ ਵੰਡਿਆ ਜਾ ਰਿਹਾ ਵਾ। ਸਾਡੇ ਘਰਾਂ ਦੀਆਂ ਸਾਰੀਆਂ ਜ਼ਰੂਰਤਾਂ ਲੋੜਾਂ ਪੂਰੀਆਂ ਕਰਨ ਦੇ ਵਾਸਤੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ। ਅਸੀਂ ਬਹੁਤ ਹੀ ਦਿਲ ਤੋਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਰਦਾਰ ਕੁਲਵੰਤ ਸਿੰਘ ਜਿਹੜਾ ਕੈਨੇਡਾ ਤੇ ਵਰਲਡ ਕੈਂਸਰ ਜਿਹੜੀ ਕੇਅਰ ਕਰਦੇ ਆ, ਉਹਨਾਂ ਵੱਲੋਂ ਰਾਹਤ ਸਮੱਗਰੀ ਲੈ ਕੇ ਸਾਡੇ ਇੱਥੇ ਪਿੰਡ ਦਰਿਆ ਮੂਸਾ ਵਿੱਚ ਪਹੁੰਚੇ ਨੇ ਤੇ ਇਹਨਾਂ ਦੇ ਵਿੱਚ ਉਹਨਾਂ ਨੇ ਲਿਆਂਦਾ ਹੜ੍ਹ ਪੀੜਤਾਂ ਵਾਸਤੇ ਇਹ ਸਫਾਈ ਕਿੱਟ ਤੇ ਹੋਰ ਘਰੇਲੂ ਸਮਾਨ ਜਿਹੜਾ ਉਹਨਾਂ ਨੇ ਜਿਹੜਾ ਜ਼ਰੂਰਤ ਹੈ ਸਾਨੂੰ, ਉਹ ਲੈ ਕੇ ਆਏ ਨੇ। ਤੇ ਇਹ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਕਿਉਂਕਿ ਸਾਡਾ ਜਿਹੜਾ ਇਹ ਪਿੰਡ ਆ ਨਾ, ਇਹ ਪਿੰਡ ਸਾਡਾ ਬਹੁਤ ਪਛੜਿਆ ਹੋਇਆ ਪਿੰਡ ਆ, ਕਿਉਂਕਿ ਬਾਰਡਰ ਦੀ ਜਿਹੜੀ ਜ਼ੀਰੋ ਲਾਈਨ ਤੇ ਆ। ਤੇ ਜਿਹੜਾ ਇਹ ਪਿੰਡ ਆ, ਖਾਸ ਕਰਕੇ ਇਹਦੀ ਵਿੱਚ ਵੱਡੀ ਗੱਲ ਇਹ ਆ ਵੀ ਸਾਰੀ ਜਿਹੜੀ ਪੈਲੀ ਏ, ਇਹ ਬਾਰਡਰ ਦੇ ਉੱਤੇ ਆ ਤੇ ਰਾਵੀ ਨੇ ਕੋਈ ਤੇ ਪੈਲੀ ਢਾਹ ਦਿੱਤੀ ਏ ਤੇ ਲੋਕਾਂ ਦਾ ਜਿਹੜਾ ਗੁਜ਼ਾਰਾ ਸੀ, ਫਸਲ ਸਾਰੀ ਮਾਰੀ ਗਈ ਏ। ਤੇ ਇਸ ਕਰਕੇ ਜਿਹੜੇ ਉਹਨਾਂ ਨੇ ਸਾਡੀ ਸਹਾਇਤਾ ਕੀਤੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਕਈਆਂ ਦੇ ਲੋਕਾਂ ਦੇ ਵਿੱਚ ਇਹ ਵੀ ਹੈ ਕਿ ਜਿਹੜੇ ਲੋਕ ਦਵਾਈ ਖਾਣੋਂ ਬਹਿ ਰਹੇ ਉਹਨਾਂ ਕੋਲ, ਕਿਉਂਕਿ ਉਹਨਾਂ ਕੋਲ ਕੰਮ ਨਹੀਂ ਹੋਇਆ ਕੋਈ ਵੀ, ਤੇ ਦਵਾਈ ਜਿਹੜੀ ਰੂਟੀਨ ਦੇ ਵਿੱਚ ਖਾਂਦੇ ਸੀ, ਉਹ ਜਿਹੜੀ ਦਵਾਈ ਹੈ ਜਿਹੜੀ ਉਹਨਾਂ ਕੋਲ ਵਿਚਾਰੇ ਵਾਂਝੇ ਰਹਿ ਗਏ, ਉਹ ਅੱਜ ਤੱਕ ਉਹਨਾਂ ਕੋਲ ਦਵਾਈ ਵਾਸਤੇ ਪੈਸੇ ਨਹੀਂ ਹੈਗੇ। ਤੇ ਜਿਹੜੀਆਂ ਦਵਾਈਆਂ ਦੂਜੀਆਂ ਆਉਂਦੀਆਂ ਨੇ, ਜਿਹੜੀਆਂ ਨਾਰਮਲ ਦਵਾਈਆਂ ਹੁੰਦੀਆਂ ਉਹ ਆ, ਤੇ ਉਹ ਉਹਨਾਂ ਨੂੰ ਤੁਹਾਨੂੰ ਪਤਾ ਹੀ ਵੀ ਉਹਦੇ ਨਾਲ ਗੁਜ਼ਾਰਾ ਨਹੀਂ ਹੋ ਸਕਦਾ। ਜਿਹੜੇ ਵਿੱਚ ਇਹੋ ਜਿਹੇ ਮਰੀਜ਼ ਸਾਡੇ ਪਿੰਡ ਦੇ ਵਿੱਚ ਆ ਨਾ, ਜਿਹੜੇ ਰੂਟੀਨ ਦੀ ਦਵਾਈ ਬਹੁਤ ਖਾਣ ਡਏ ਆ, ਪਰ ਉਹਨਾਂ ਦਾ ਜਿਹੜਾ ਮਹੀਨੇ ਜਿਹੜਾ ਜਦੋਂ ਦੀ ਹੋਇਆ ਆ, ਉਦੋਂ ਦਾ ਉਹਨਾਂ ਦੀ ਜਿਹੜੀ ਰੂਟੀਨ ਟੁੱਟ ਗਈ ਹੈ। ਉਹ ਵਿਚਾਰੇ ਕਈ ਮੇਰੇ ਤੱਕ ਇਹ ਵੀ ਪਹੁੰਚਦੇ, ਕਿਉਂਕਿ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।